ਹੈ ਕਿ ਮਾਂ ਦੇ ਚਰਨਾਂ ਦੇ ਵਿੱਚ ਆ ਕੇ ਬੈਠੋ, ਤਾਂ ਕਿ ਮਾਂ ਦੀ ਨਿਗਾਹ ਤੁਹਾਡੇ ਸਾਰਿਆਂ ਤੇ ਪਵੇ। ਆਓ, ਇੱਕ ਵਾਰੀ ਮਾਂ ਦੇ ਨਾਂ ਦਾ।
ਧਾਰ ਹੋਇਆ ਤੇਰੇ ਦਰਬਾਰ ਦਾ। ਸਾਰੇ ਬੋਲੋ ਜੀ। ਉਹ ਸੇਵਾਦਾਰ ਹੋਇਆ ਤੇਰੇ ਦਰਬਾਰ ਦਾ। ਸੇਵਾਦਾਰ ਬਣਾ ਲੈ।
ਤੁਹਾਡੀ ਤਾਲੀ ਬਹੁਤ ਮਸ਼ਹੂਰ ਹੈ, ਮੈਂ ਦੇਖਿਆ ਬਹੁਤ ਮੀਡੀਆ 'ਚ, ਬਹੁਤ ਮਸ਼ਹੂਰ ਹੈ।
ਤੇਰਾ ਧਿਆਨ ਨੇ ਧਿਆਨ ਲਗਾਇਆ ਨੀ ਮਾਂ।
ਉਹ ਸਾਈਡ ਤੇ, ਸਾਈਡ ਤੇ ਅੱਗੋਂ।
ਝਾੜੂ ਮਾਰਦਾ, ਬੋਲੋ ਨਾਲ, ਨਾਲੇ ਬੋਲਣਾ ਚਾਹੀਦਾ। ਨੀ ਤੇਰੇ ਮੰਦਰਾਂ ਤੇ ਰਵਾਂ ਝਾੜੂ ਮਾਰਦਾ, ਮੈਂ ਮਾਰਦਾ, ਓ ਮਾਰਦਾ। ਫਿਰ ਤੋਂ ਤਾੜੀਆਂ ਦੇ ਨਾਲ, ਹੋ ਸੇਵਾਦਾਰ, ਓਏ। ਨੀ ਤੇਰੇ ਮੰਦਰਾਂ ਤੇ ਰਵਾਂ ਝਾੜੂ ਮਾਰਦਾ।
ਸਾਰੀ ਸੰਗਤ ਨੂੰ ਮੇਰੇ ਵੱਲੋਂ ਜੈ ਮਾਤਾ ਦੀ। ਅੱਜ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਮਾਂ ਚਿੰਤਪੁਰਨੀ ਕਲੱਬ ਮੌਨਸਰ ਗਰਾਊਂਡ ਮੁਕੇਰੀਆਂ ਦੀ ਤਰਫ ਤੋਂ 32ਵਾਂ ਵਾਰਸ਼ਿਕ ਜਾਗਰਣ ਬਹੁਤ ਹੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਸਾਰੇ ਕਲੱਬ ਵੱਲੋਂ ਮਨਾਇਆ ਜਾ ਰਿਹਾ। ਇਸ ਜਾਗਰਣ ਵਿੱਚ ਸਾਰੇ ਸ਼ਹਿਰ ਦਾ ਬਹੁਤ ਯੋਗਦਾਨ ਹੁੰਦਾ ਹੈ। ਮੈਂ ਜਿੱਥੇ ਮਾਂ ਦੀ ਜੋਤ ਜਿਹੜੀ ਜਗ ਰਹੀ ਹੈ, ਉਸ ਜੋਤ ਨੂੰ ਸਜਦਾ ਸਲਾਮ ਕਰਦਾ, ਉਹ ਤੇ ਮੁਬਾਰਕਾਂ ਦੇਣਾ ਹੈ ਸਾਡੀ ਕਲੱਬ ਦੇ ਪ੍ਰਧਾਨ ਪ੍ਰਦੀਪ ਖੱਤਰਾ ਜੀ, ਸਮੁੱਚੇ ਸ਼ਹਿਰ ਨਿਵਾਸੀਆਂ ਨੂੰ ਕਿ ਸਾਰੇ ਲੋਕ ਇਸ ਮਾਂ ਭਗਵਤੀ ਦੇ ਜਾਗਰਣ ਵਿੱਚ ਆਪਣਾ ਬਹੁਤ ਹੀ ਯੋਗਦਾਨ ਪਾਉਂਦੇ ਨੇ। ਸਾਡੀ ਕਲੱਬ ਵੱਲੋਂ ਜਿੱਥੇ ਮਾਂ ਭਗਵਤੀ ਦਾ ਜਾਗਰਣ ਕੀਤਾ ਜਾਂਦਾ, ਉੱਥੇ ਸਮਾਜ ਸੇਵਾ ਦੇ ਕੰਮ ਵੀ ਬੜੀ ਸ਼ਰਧਾ ਨਾਲ ਕੀਤੇ ਜਾਂਦੇ ਆ। ਜਿੰਨੇ ਵੀ ਧਾਰਮਿਕ ਸਮਾਗਮ ਹੁੰਦੇ ਆ, ਉਹਨਾਂ ਵਿੱਚ ਸਾਡੇ ਕਲੱਬ ਦੇ ਮੈਂਬਰਾਂ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਗਰੀਬ ਲੜਕੀਆਂ ਦੀ ਸ਼ਾਦੀ ਵਿੱਚ ਆਪਣਾ ਯੋਗਦਾਨ ਇਹ ਕਲੱਬ ਪਾਉਂਦੀ ਆ ਤੇ ਨਾਲ ਦੀ ਨਾਲ ਵਾਤਾਵਰਣ ਦੀ ਸ਼ੁੱਧਤਾ ਵਾਸਤੇ ਪੌਦੇ ਲਗਾਉਣ ਦਾ ਕੰਮ ਵੀ ਸਾਡੀ ਕਲੱਬ ਵੱਲੋਂ ਕੀਤਾ ਜਾਂਦਾ। ਮੈਂ ਆਪਣੀ ਕਲੱਬ ਵੱਲੋਂ ਜਿੰਨੀਆਂ ਵੀ ਅੱਜ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ ਜਾਂ ਪਹੁੰਚਣ ਵਾਲੀਆਂ ਨੇ, ਮੈਂ ਸਾਰਿਆਂ ਨੂੰ ਅੱਜ ਮੁਬਾਰਕਬਾਦ ਦਿੰਦਾ, ਧੰਨਵਾਦ ਕਰਦਾ ਕਿ ਅੱਜ ਉਹਨਾਂ ਨੇ ਜਾਗਰਣ ਵਿੱਚ ਸ਼ਿਰਕਤ ਕੀਤੀ ਆ। ਸੋ ਮੈਂ ਸਭ ਨੂੰ ਦੁਬਾਰਾ ਇਸ ਜਾਗਰਣ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਧੰਨਵਾਦ। ਜੈ ਮਾਤਾ ਦੀ।